Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ, welcome. ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਿ ਹਰਿਆਣਾ ਪੁਲਿਸ ਨੇ ਕਹਿੰਦੇ ਕਿਸਾਨਾਂ ਨੂੰ ਫਿਰ ਉਸੇ ਤਰ੍ਹਾਂ ਹੀ ਅੱਥਰੂ ਗੈਸ ਸੁੱਟ ਤੇ ਮਾਰਕੁੱਟ ਕਰਕੇ ਵਾਪਸ ਭੇਜ ਦਿੱਤਾ ਹੈ, ਅੱਗੇ ਦਿੱਲੀ ਨਹੀਂ ਜਾਣ ਦੇ ਰਹੇ। ਪਹਿਲਾਂ ਵਰਗੇ ਹੀ ਹਾਲਾਤ ਪੈਦਾ ਹੋ ਰਹੇ ਨੇ।
Thind ਸਾਹਿਬ, ਪਹਿਲਾਂ ਤਾਂ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ, ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ। ਤੇ ਅੱਜ ਅਸਲ ਦੇ ਵਿੱਚ ਫਿਰ ਧੋਖਾ ਹੋਇਆ। ਧੋਖਾ ਕਿਵੇਂ ਹੋਇਆ? ਅਸੀਂ ਕੱਲ੍ਹ ਵੀ ਗੱਲ ਕੀਤੀ ਸੀ red FM ਦੇ ਉੱਤੇ, 2 ਦਿਨ ਪਹਿਲਾਂ ਵੀ ਕੀਤੀ ਸੀ ਕਿ ਦਿੱਲੀ ਦੀ ਸਰਕਾਰ ਦੇ ਵੱਲੋਂ ਪਰਮਿਸ਼ਨ ਨਹੀਂ ਦਿੱਤੀ ਗਈ ਕਿ ਭਾਈ ਕਿੱਥੇ ਤੁਸੀਂ ਬੈਠ ਕੇ ਪ੍ਰਦਰਸ਼ਨ ਕਰ ਸਕਦੇ ਆ। ਕਿਸਾਨ ਜਥੇਬੰਦੀਆਂ ਨੇ ਗੱਲ ਕਹੀ ਸੀ ਕਿ 101 ਮਰਜੀਵੜੇ ਪਹਿਲੇ ਦਿਨ ਜਾਣਗੇ ਜਥਾ ਬਣਾ ਕੇ। ਮਰਜੀਵੜੇ ਤੋਂ ਭਾਵ ਇਹ ਆ ਵੀ ਇਹ ਕਿਸਾਨਾਂ ਨੇ ਆਪਣੇ ਪਰਫਾਰਮੇ ਭਰ ਕੇ ਸਵੈ ਇੱਛਾ ਮੁਤਾਬਕ ਦਿੱਤੇ ਸੀ। ਇਹਨਾਂ ਦੇ ਹੱਥ ਦੇ ਵਿੱਚ ਕੋਈ ਡਾਂਗ, ਸੋਟਾ, ਚਾਕੂ, ਬਰਛਾ, ਤਲਵਾਰ ਕੁਝ ਵੀ ਨਹੀਂ ਸੀਗਾ, ਇੱਟ ਵੱਟਾ ਵੀ ਨਹੀਂ ਸੀਗਾ। ਵੀ ਸਕਦੇ ਤਾਂ ਮਰ ਗਏ ਤੇ ਜਾਂ ਸਾਨੂੰ ਅੱਗੇ ਜਾਣ ਦਿੱਤਾ ਜਾਵੇ। ਸੋ ਅੱਜ 101 ਕਿਸਾਨ ਆ ਜਿਹੜੇ ਉਹ ਪਹਿਲੇ ਜਥੇ ਦੇ ਰੂਪ ਦੇ ਵਿੱਚ ਜਾ ਰਹੇ ਸੀਗੇ ਸ਼ੰਭੂ ਤੋਂ ਦਿੱਲੀ ਦੇ ਵੱਲ, ਹਰਿਆਣੇ ਦੇ ਵੱਲ ਉਹ ਵੜੇ ਉਹ, ਤੇ ਰਾਹ ਦੇ ਵਿੱਚ ਬੈਰੀਕੇਡ ਲੱਗੇ, 2 ਬੈਰੀਕੇਡ ਤਾਂ ਤੋੜਤੇ ਤੇ ਅੱਗੇ ਕੰਡਿਆਲੀ ਤਾਰ ਵੀ ਪੱਟੀ ਆ। ਫਿਰ ਉਸ ਤੋਂ ਬਾਅਦ ਹਰਿਆਣੇ ਦੀ ਪੁਲਿਸ ਦੇ ਵੱਲੋਂ ਅੱਥਰੂ ਗੈਸ ਦੇ ਗੋਲੇ ਸੁੱਟੇ ਗਏ ਆ, ਜਿਹਦੇ ਵਿੱਚ 8 ਕਿਸਾਨ ਜ਼ਖਮੀ ਹੋ ਗਏ, ਬਜ਼ੁਰਗ ਕਿਸਾਨ। ਫਿਰ ਉਸ ਤੋਂ ਬਾਅਦ ਸ਼ੰਭੂ ਬਾਰਡਰ ਦੇ ਉੱਤੇ ਇਹਨਾਂ ਨੂੰ ਵਾਪਸ ਬੁਲਾ ਲਿਆ ਗਿਆ ਵੀ ਪਿੱਛੇ ਵਾਪਸ ਮੁੜ ਆਓ, ਇਹ ਸਾਰੇ ਕਿਸਾਨ ਵਾਪਸ ਆ ਗਏ ਆ। ਹੁਣ ਕਿਸਾਨਾਂ ਨੇ ਗੱਲ ਕਹੀ ਹੈ ਕਿ ਕੱਲ੍ਹ ਨੂੰ, ਯਾਨੀ ਕਿ ਜੇਕਰ ਕੱਲ੍ਹ ਤੱਕ ਦਿੱਲੀ ਦੀ ਸਰਕਾਰ ਨੇ, ਕੇਂਦਰ ਦੀ ਸਰਕਾਰ ਨੇ ਸਾਡੇ ਨਾਲ ਕੋਈ ਮੁਲਾਕਾਤ ਦਾ ਸਮਾਂ ਨਾ ਮਿੱਥਿਆ ਤੇ ਫਿਰ ਅਸੀਂ ਪਰਸੋਂ ਕਹਿੰਦੇ ਵੀ 101 ਫਿਰ ਮਰਜੀਵੜੇ ਅੱਗੇ ਜਾਵਾਂਗੇ। ਸੋ ਪਹਿਲਾਂ ਹਰਿਆਣੇ ਦੀ ਪੁਲਿਸ, ਹਰਿਆਣੇ ਦੀ ਸਰਕਾਰ ਤੇ ਕੇਂਦਰ ਦੀ ਸਰਕਾਰ ਦੇ ਮੰਤਰੀ ਥਿੰਦ ਸਾਹਿਬ ਇਹ ਗੱਲ ਕਹਿੰਦੇ ਰਹੇ ਕਿ ਤੁਸੀਂ ਟਰੈਕਟਰ ਟਰਾਲੀ ਲੈ ਕੇ ਕਿਉਂ ਆਉਣਾ, ਤੁਸੀਂ ਪੈਦਲ ਆਓ ਜੇ ਆਉਣਾ ਤਾਂ। ਤੇ ਜੇ ਉਹ ਅੱਜ ਪੈਦਲ ਜਾ ਰਹੇ ਸੀਗੇ ਤੇ ਅੱਜ ਫਿਰ ਅੱਥਰੂ ਗੈਸ ਦੇ ਗੋਲੇ ਵੱਜੇ ਆ। ਜਦੋਂ ਉਹ ਗੱਲ ਕਹਿ ਚੁੱਕੇ ਆ ਕਿ ਭਾਈ ਅਸੀਂ ਨਾ ਤਾਂ ਹਰਿਆਣੇ ਦੀ ਸੜਕ ਤੇ ਜਾਮ ਲੱਗੇ, ਨਾ ਅਸੀਂ ਕੋਈ ਨਾਅਰੇਬਾਜ਼ੀ ਕਰਗੇ, ਨਾ ਕੋਈ ਟ੍ਰੈਫਿਕ ਦੇ ਵਿੱਚ ਵਿਘਨ ਪੈਦਾ ਕਰਗੇ, ਅਸੀਂ ਪੈਦਲ 101 ਜਣੇ ਨੇ ਤੁਰ ਕੇ ਪਹਿਲੇ ਜਥੇ ਨੇ ਦਿੱਲੀ ਵੱਲ ਜਾਣਾ, ਪਰ ਅੱਜ ਫੇਰ ਨਹੀਂ ਜਾਣ ਦਿੱਤਾ ਗਿਆ। ਮਤਲਬ ਇਹ ਹੈ ਕਿ ਉਹੀ ਪਹਿਲਾਂ ਵਾਲੀਆਂ ਕੰਡਿਆਲੀਆਂ ਤਾਰਾਂ, ਉਹੀ ਅੱਥਰੂ ਗੈਸ ਦੇ ਗੋਲੇ, ਉਹੀ ਸੜਕਾਂ ਦੇ ਵਿਚਾਲੇ ਕੰਧਾਂ, ਉਹੀ ਡਾਂਗਾਂ, ਉਹੀ ਬੰਦੂਕਾਂ, ਉਹੀ ਮਸਲੇ, ਉਹੀ ਕਿਸਾਨ, ਉਹੀ ਸਰਕਾਰਾਂ ਤੇ ਉਹੀ ਵਾਅਦਾ ਖਿਲਾਫੀ।
ਤੇ ਦੂਸਰੇ ਪਾਸੇ ਬਿਕਰਮ ਸਿੰਘ ਮਜੀਠੀਆ ਸੁਖਬੀਰ ਸਿੰਘ ਬਾਦਲ ਤੇ ਹੋਏ ਹਮਲੇ ਬਾਰੇ ਪੁਲਿਸ ਦੇ ਬੜੇ ਪਚਰੇ ਉਡਾ ਰਹੇ ਨੇ ਔਰ ਉਹਨਾਂ ਨੇ ਕਾਫੀ ਤਾਬੜਤੋੜ ਹਮਲੇ ਕੀਤੇ ਆ। ਹੁਣ ਕੀ ਕਿਹਾ ਉਹਨਾਂ ਨੇ?
ਦੇਖੋ ਜੀ, ਅੱਜ ਬਿਕਰਮ ਸਿੰਘ ਮਜੀਠੀਆ ਨੇ ਗੱਲ ਕਹੀ ਆ ਵੀ ਸਾਨੂੰ ਪੰਜਾਬ ਦੀ ਪੁਲਿਸ ਤੇ ਪੰਜਾਬ ਦੀ ਸਰਕਾਰ ਦੇ ਉੱਤੇ ਇੱਕ ਦੁੱਕੀ ਦਾ ਯਕੀਨ ਨਹੀਂਗਾ। ਉਹ ਕਹਿੰਦੇ ਵੀ ਅਸੀਂ ਤਾਂ ਇਹ ਗੱਲ ਕਹਿੰਦੇ ਕਿ ਸੂਬੇ ਦੀ ਸਰਕਾਰ ਤੇ ਸੂਬੇ ਦੀ ਪੁਲਿਸ ਨੇ ਜਾਣਬੁੱਝ ਕੇ ਆਪ ਹੀ ਇਹ ਸਾਰਾ ਕੁਝ ਕਰਵਾਇਆ। ਉਹ ਕਹਿੰਦੇ ਵੀ ਇਹ ਕਿਉਂ ਕਰਵਾਇਆ ਇਹ ਤਾਂ ਇਹ ਜਾਣਦੇ ਆ, ਪਰ ਉਹ ਕਹਿੰਦੇ ਜੀ ਜਦੋਂ ਅਸੀਂ ਫੁਟੇਜ ਜਾਰੀ ਕਰਤੀ ਹੈ CCTV ਕੈਮਰੇ ਦੀ ਕਿ SP Harpal Singh ਜਿਹੜੇ ਨਰਿੰਦਰ ਸਿੰਘ ਚੌੜਾ, ਨਾਰਾਇਣ ਸਿੰਘ ਚੌੜਾ ਤੇ ਉਹਦੇ ਨਾਲ ਕਹਿੰਦੇ ਵੀ ਭਾਈ ਮੁਲਾਕਾਤ ਕਰ ਰਹੇ ਤੇ ਹੱਥ ਮਿਲਾ ਰਹੇ ਆ, ਉਹਦੇ ਕੋਲੋਂ ਪੁੱਛਗਿੱਛ ਕਰਨ ਦੀ ਥਾਂ ਦੇ ਉੱਤੇ SP ਦੇ ਉੱਤੇ ਪੁੱਛਗਿੱਛ ਕਰਨ ਦੀ ਥਾਂ ਦੇ ਉੱਤੇ DGP ਤੇ ਪੁਲਿਸ ਕਮਿਸ਼ਨਰ ਇਸ ਮਾਮਲੇ ਨੂੰ ਗਲਤ ਰੰਗਤ ਦੇਣ ਦੀ ਕੋਸ਼ਿਸ਼ ਕਰ ਰਹੇ ਆ। ਉਹਨਾਂ ਨੇ ਕਿਹਾ ਜੀ ਕਿ ਅਸੀਂ ਸੁਪਰੀਮ ਕੋਰਟ ਦੇ ਵਿੱਚੋਂ ਕਿਸੇ ਟੀਮ ਦੇ ਕੋਲੋਂ ਇਹਦੀ ਪੜਤਾਲ ਕਰਵਾਉਣੀ ਚਾਹੁੰਦੇ ਆ। ਉਹਨਾਂ ਨੇ ਕਿਹਾ ਜੀ ਕਿ ਜਿਹੜੀ ਇਹ ਪੜਤਾਲ ਕਰ ਰਹੇ ਬਿਲਕੁਲ ਬੋਗਸ ਹੈਗੀ ਆ, ਸਾਨੂੰ ਇਹਦੇ ਉੱਤੇ ਪੂਰਾ ਯਕੀਨ ਨਹੀਂ ਹੁਣ ਹੈਗਾ।
ਤੇ ਸ਼੍ਰੋਮਣੀ ਅਕਾਲੀ ਦਲ ਹੁਣ ਨਿਗਮ ਦੀਆਂ ਚੋਣਾਂ ਲੜਨਾ ਚਾਹੁੰਦੇ ਨੇ ਇਸ ਜਿਹੜੇ ਗੁਨਾਹ ਇਕਬਾਲ ਕਰਨ ਤੋਂ ਬਾਅਦ?
ਹਾਂ ਬਿਲਕੁਲ ਸਿੰਘ ਸਾਹਿਬ, ਗੱਲ ਇਹ ਜੀ ਕਿ ਅੱਜ ਡਾਕਟਰ ਦਲਜੀਤ ਸਿੰਘ ਚੀਮਾ ਹੋਰਾਂ ਨੇ ਗੱਲ ਕਹੀ ਆ, ਉਹ ਕਹਿੰਦੇ ਵੀ ਅਸੀਂ ਨਿਗਮ ਦੀਆਂ ਚੋਣਾਂ ਐਤਕੀ ਲੜਾਂਗੇ। ਇਹ ਉਹ ਨਿਗਮ ਚੋਣਾਂ ਜਿਹੜੀਆਂ ਕਿ ਇਸ ਮਹੀਨੇ ਦੇ ਵਿੱਚ ਹੀ ਹੋਣਗੀਆਂ, ਮੇਰਾ ਖਿਆਲ ਹੈ ਵੀ ਆਖਰੀ ਹਫ਼ਤੇ ਦੇ ਵਿੱਚ ਦਸੰਬਰ ਦੇ ਵਿੱਚ ਹੀ ਹੋ ਜਾਣ। ਨਗਰ ਨਿਗਮ ਤੇ ਨਗਰ ਕੌਂਸਲ ਦੀਆਂ ਚੋਣਾਂ ਦੇ ਵਿੱਚ ਡਾਕਟਰ ਦਲਜੀਤ ਸਿੰਘ ਚੀਮਾ ਨੇ ਕਿਹਾ ਜੀ ਕਿ ਅਸੀਂ ਹਿੱਸਾ ਲਵਾਂਗੇ, ਸਾਡੀ ਪਾਰਟੀ ਹਿੱਸਾ ਲਊਗੀ। ਮੇਰਾ ਖਿਆਲ ਹੈ ਵੀ ਇਹਦਾ ਕਾਰਨ ਇਹ ਆ ਵੀ ਪਿਛਲੀ ਵਾਰ ਜਦੋਂ ਇਹਨਾਂ ਨੇ 4 ਸੀਟਾਂ ਦੇ ਉੱਤੇ ਜ਼ਿਮਨੀ ਚੋਣਾਂ ਦਾ ਬਾਈਕਾਟ ਕਰਤਾ, ਉਹਦੇ ਨਾਲ ਕਿਰਕਰੀ ਬਹੁਤ ਹੋਈ, ਕਿਉਂਕਿ ਦੇਖੋ ਲੜ ਕੇ ਹਾਰਨਾ ਵੱਖਰੀ ਗੱਲ ਆ, ਤੁਸੀਂ ਮੈਦਾਨ ਹੀ ਛੱਡ ਕੇ ਭੱਜ ਗਏ ਵੱਖਰੀ ਗੱਲ ਆ। ਸੋ ਅਕਾਲੀ ਦਲ ਮੇਰਾ ਖਿਆਲ ਆ ਵੀ ਮੈਦਾਨ ਨਹੀਂ ਛੱਡਣਾ ਚਾਹੁੰਦਾ। ਤੇ ਵੈਸੇ ਅੱਜ ਅਕਾਲੀ ਦਲ ਨੇ ਗੱਲ ਕਹੀ ਹੈ ਵੀ ਜੋ ਸੁਖਬੀਰ ਬਾਦਲ ਦੇ ਉੱਤੇ ਹਮਲਾ ਹੋਇਆ, ਅਸੀਂ 1-2 ਦਿਨਾਂ ਤੱਕ ਰਾਜਪਾਲ ਦੇ ਨਾਲ ਪਹੁੰਚ ਕਰਾਂਗੇ, ਰਾਜਪਾਲ ਨਾਲ ਮੁਲਾਕਾਤ ਕਰਕੇ ਸਾਰੇ ਹਾਲਾਤ ਤੋਂ ਜਾਣੂ ਕਰਾਵਾਂਗੇ ਜੀ।
ਜਿਹੜੀ ਸੁਖਬੀਰ ਸਿੰਘ ਬਾਦਲ ਉਹਨਾਂ ਬਾਰੇ ਇੱਕ ਵੀਡੀਓ ਆਈ ਹੈ, ਉਹ ਝੂਠੀ ਵੀਡੀਓ ਆ?
ਸਰ ਦੇਖੋ, ਸ਼ਰਾਰਤੀ ਲੋਕਾਂ ਦੀ, ਵਿਹਲੜ ਲੋਕਾਂ ਦੀ ਕਮੀ ਨਹੀਂ ਹੈਗੀ ਕਿਸੇ ਵੀ ਪਾਸੇ।
ਹੂੰ ਹੂੰ
ਕਦੇ ਭਗਵੰਤ ਮਾਨ ਦੀ ਗਲਤ ਵੀਡੀਓ ਬਣਾਤੀ, ਕਦੇ ਕਿਸੇ ਫਿਲਮੀ ਕਲਾਕਾਰ ਦੀ ਬਣਾਤੀ, ਕਦੇ ਸੁਖਬੀਰ ਬਾਦਲ ਦੀ ਬਣਾਤੀ, ਕਦੇ ਚੰਨੀ ਦੀ ਬਣਾਤੀ, ਕਿਉਂਕਿ ਵਿਹਲੜ ਲੋਕਾਂ ਦੇ ਕੋਲੇ ਹੋਰ ਕੁਝ ਹੈ ਨਹੀਂਗਾ। ਉਹ ਬੈਠੇ ਚਟਕਾਰੇ ਲਈ ਜਾਂਦੇ ਆ, ਇਹਦਾ ਮੂੰਹ ਇੱਧਰ ਲਾਤਾ, ਇਹਦੀ ਲਿਪਸਿੰਗ ਇੱਧਰੋਂ ਕਰਵਾਤੀ, ਇੱਧਰੋਂ ਐਂ ਕਰਵਾਤਾ। ਹੁਣ ਸੁਖਬੀਰ ਸਿੰਘ ਬਾਦਲ ਦੀ ਇੱਕ ਵੀਡੀਓ ਬੜੇ ਵੱਡੇ ਪੱਧਰ ਤੇ ਵਾਇਰਲ ਹੋ ਰਹੀ ਆ। ਜਦੋਂ ਗੋਲੀ ਚੱਲਦੀ ਆ ਉਦੋਂ ਵੀਲ ਚੇਅਰ ਤੋਂ ਉੱਠ ਕੇ ਉਹ ਭੱਜਣਾ ਸ਼ੁਰੂ ਕਰ ਦਿੰਦੇ ਆ। ਲੋਕਾਂ ਨੇ ਥੱਲੇ ਟਿੱਪਣੀਆਂ ਬੜੀਆਂ ਕੀਤੀਆਂ, ਭੱਜ ਗਿਆ ਓਏ, ਇਹਦੀ ਲੱਤ ਦੇ ਉੱਤੇ ਫ੍ਰੈਕਚਰ ਹੈ ਹੀ ਨਹੀਂ ਸੀ, ਇਹ ਝੂਠ ਬੋਲਦਾ ਸੀ ਓਏ, ਫਲਾਣਾ ਕਰਤਾ, ਕਿਉਂਕਿ ਲੋਕਾਂ ਨੂੰ ਸਵਾਦ ਚਾਹੀਦਾ। ਬਹੁਤੇ ਲੋਕਾਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਇਹ ਵੀਡੀਓ ਐਡਿਟ ਕੀਤੀਆਂ ਹੋਈਆਂ, ਕਿਸੇ ਨੂੰ ਪਤਾ ਨਹੀਂ ਹੁੰਦਾ, ਵਿਰਲੇ ਟਾਵਿਆਂ ਨੂੰ ਪਤਾ ਹੁੰਦਾ ਵੀ ਕਿਹੜੇ ਸੌਫਟਵੇਅਰ ਦੇ ਵਿੱਚ ਐਡਿਟ ਕੀਤੀ ਆ। ਬਹੁਤੇ ਲੋਕ ਇਹਨਾਂ ਗੱਲਾਂ ਨੂੰ ਸੱਚ ਮੰਨ ਲੈਂਦੇ ਆ। ਤੇ ਸ਼੍ਰੋਮਣੀ ਅਕਾਲੀ ਦਲ ਨੇ ਇਹ ਗੱਲ ਕਹੀ ਆ ਕਿ ਅਸੀਂ ਸਾਈਬਰ ਸੈੱਲ ਤੱਕ ਵੀ ਪਹੁੰਚ ਕਰ ਰਹੇ ਹਾਂ, ਇਹਨਾਂ ਲੋਕਾਂ ਦੇ ਉੱਤੇ ਕਾਨੂੰਨੀ ਕਾਰਵਾਈ ਕਰਾਂਗੇ ਜਿਨ੍ਹਾਂ ਜਿਨ੍ਹਾਂ ਲੋਕਾਂ ਨੇ ਆਪਣੇ ਪੇਜਾਂ ਦੇ ਉੱਤੇ ਇਹ ਕੁਝ ਪਾਇਆ ਜੀ।
ਸੋ ਬਾਕੀ ਪਾਰਲੀਮੈਂਟ ਦੇ ਮੂਹਰੇ ਕੀ ਪ੍ਰਦਰਸ਼ਨ ਕੀਤਾ ਕਾਂਗਰਸੀਆਂ ਨੇ, ਕੀ ਵਜ੍ਹਾ ਕੀ ਹੋਈ ਹੈ?
ਰਾਜਾ ਵੜਿੰਗ ਨੇ, ਡਾਕਟਰ ਧਰਮਵੀਰ ਗਾਂਧੀ, ਡਾਕਟਰ ਅਮਰ ਸਿੰਘ ਤੇ ਕਈ ਹੋਰ ਜਿਹੜੇ ਮੈਂਬਰ ਪਾਰਲੀਮੈਂਟ ਆ, ਉਹਨਾਂ ਨੇ ਅੱਜ ਪਾਰਲੀਮੈਂਟ ਹਾਊਸ ਦੇ ਸਾਹਮਣੇ ਤੇ ਹੱਥਾਂ ਦੇ ਵਿੱਚ ਬੋਰਡ ਫੜ ਕੇ, ਤਖਤੀਆਂ ਫੜ ਕੇ, ਪੋਸਟਰ ਫੜ ਕੇ ਤੇ ਚੰਡੀਗੜ੍ਹ ਯੂਨੀਵਰਸਿਟੀ ਜਿਹੜੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ, ਤੇ ਉਹਦੇ ਵਿੱਚ ਸੈਨੇਟ ਚੋਣਾਂ ਨਾ ਹੋਣ ਦੇ ਕਰਕੇ ਵਿਰੋਧ ਕੀਤਾ ਤੇ ਇਹ ਚੋਣਾਂ ਛੇਤੀ ਕਰਵਾਉਣ ਦੀ ਮੰਗ ਕੀਤੀ ਆ। ਦੇਖੋ, ਚੋਣਾਂ ਹੋਣੀਆਂ ਚਾਹੀਦੀਆਂ ਸੀ ਹੁਣ ਤੱਕ, ਪਰ ਹੋਈਆਂ ਨਹੀਂ। ਇਹ ਜਿਹੜੀ ਯੂਨੀਵਰਸਿਟੀ ਦੇ ਵਿਦਿਆਰਥੀ ਆ ਉਹ ਵੀ ਹੁਣ ਤੱਕ ਧਰਨਾ ਪ੍ਰਦਰਸ਼ਨ ਕਰ ਚੁੱਕੇ ਆ, ਉਹਨਾਂ ਦੇ ਨਾਲ ਉੱਥੇ ਝੜਪਾਂ ਝੁੜਪਾਂ ਵੀ ਹੋਈਆਂ ਸੀ, ਕਈ ਵਿਦਿਆਰਥੀਆਂ ਦੇ ਉੱਤੇ ਪਰਚੇ ਵੀ ਦਰਜ ਹੋਏ ਆ। ਸੋ ਅੱਜ ਕਾਂਗਰਸ ਦੇ ਮੈਂਬਰ ਪਾਰਲੀਮੈਂਟ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਵੀ ਭਾਈ ਕੇਂਦਰ ਦੀ ਸਰਕਾਰ ਇਸ ਮਾਮਲੇ 'ਚ ਦਖਲ ਦੇਵੇ, ਇਸ ਗੱਲ ਦੀ ਮੰਗ ਕੀਤੀ ਗਈ ਹੈ ਜੀ।
ਮੇਰਾ ਖਿਆਲ ਹੈ ਵੀ ਸੈਨੇਟ ਦੇ ਉਹ ਸਾਰੇ ਮੈਂਬਰਾਂ ਨੂੰ ਜਿਹੜੇ ਪਹਿਲਾਂ ਇਲੈਕਟਡ ਹੁੰਦੇ ਸੀ, ਹੁਣ ਅਪੁਆਇੰਟ ਕਰਨਾ ਚਾਹੁੰਦੇ ਨੇ।
ਬਿਲਕੁਲ ਜੀ, ਬਿਲਕੁਲ ਸਹੀ ਗੱਲ ਹੈ ਜੀ ਤੁਹਾਡੀ।
ਅੱਛਾ, ਪੰਜਾਬ ਦੇ ਲੋਕ ਟਹਿਣਾ ਜੀ ਵਿਆਹਾਂ ਤੇ ਕਿੰਨਾ ਕੁ ਖਰਚ ਕਰ ਰਹੇ, ਇਹਦੇ ਬਾਰੇ ਕਹਿੰਦੇ ਅੰਕੜੇ ਬੜੇ ਜ਼ਿਆਦਾ ਬਹੁਤ ਵੱਡੇ ਆਏ ਨੇ।
ਹਾਂ ਬਿਲਕੁਲ ਜੀ ਬਿਲਕੁਲ। ਦੇਖੋ, ਜਿਹਦੇ ਕੋਲੇ ਤਾਂ ਪੈਸੇ ਹੈਗੇ ਥਿੰਦ ਸਾਹਿਬ, ਉਹਨੇ ਤਾਂ ਨਾ ਆਪਾਂ ਨੂੰ ਪੁੱਛ ਕੇ ਕਰਨਾ ਖਰਚਾ ਤੇ ਨਾ ਉਹਨੂੰ ਕੋਈ ਇਸ ਗੱਲ ਦਾ ਕੋਈ ਮੇਰਾ ਖਿਆਲ ਆ ਵੀ ਦੁੱਖ ਹੁੰਦਾ ਵੀ ਭਾਈ ਮੈਂ ਪੈਸੇ ਫੂਕੀ ਜਾਂਦਾ। ਪਰ ਗੱਲ ਹੈ ਵੀ ਜਿਹੜੇ ਲੋਕ ਮਾਤੜ ਆ, ਉਹ ਵੀ ਉਹਨਾਂ ਲੋਕਾਂ ਨੂੰ ਦੇਖ ਕੇ ਜਿਵੇਂ ਅੱਡੀਆਂ ਚੱਕ ਚੱਕ ਕੇ ਫਾਹਾ ਲੈਂਦੇ, ਜ਼ਮੀਨਾਂ ਵੇਚ-ਵੇਚ ਕੇ ਤੇ ਆਪਦੇ ਨੱਕ ਦਾ ਮਾਣ ਰੱਖਣ ਦੀ ਗੱਲ ਕਰਦੇ ਆ। ਇਹ ਬੜੇ ਦੁੱਖ ਦੀ ਗੱਲ ਆ ਵੀ ਭਾਈ ਪੰਜਾਬ ਨੂੰ ਹੋਰ ਵੀ ਬਹੁਤ ਸਾਰੀਆਂ ਚੁਣੌਤੀਆਂ, ਪਰ ਜਿਹੜਾ ਵਿਖਾਵਾ ਇਹ ਵੀ ਪੰਜਾਬੀਆਂ ਨੂੰ ਲੈ ਬੈਠਾ ਆ। ਮੇਰੇ ਮੂਹਰੇ ਇੱਕ ਰਿਪੋਰਟ ਪਈ ਆ, ਮੈਂ ਖੁਦ ਇਸ ਗੱਲ ਦੇ ਉੱਤੇ ਹੈਰਾਨ ਆ। ਵੈਸੇ ਤਾਂ ਕੋਈ ਵੇਲਾ ਸੀਗਾ ਜਦੋਂ ਧਰਮਸ਼ਾਲਾ ਦੇ ਵਿੱਚ ਜੰਨ ਆ ਕੇ ਬਹਿੰਦੀ ਹੁੰਦੀ ਸੀ, ਜਦੋਂ ਟੈਂਟ ਲੱਗਦੇ ਹੁੰਦੇ ਸੀ, ਖੁੱਲੀ ਥਾਂ ਦੇ ਉੱਤੇ ਜਿਹੜੀ ਜੰਨ ਆ ਕੇ ਬਹਿੰਦੀ ਸੀ। ਪਰ ਅੱਜ ਕੱਲ੍ਹ ਵਿਆਹ ਜਿਹੜਾ 5-4 ਘੰਟਿਆਂ ਦਾ ਹੁੰਦਾ, ਮੈਰਿਜ ਪੈਲਸ ਦੇ ਵਿੱਚ ਹੀ ਸ਼ੁਰੂ ਹੁੰਦਾ, ਉੱਥੇ ਹੀ ਖਤਮ ਹੋ ਜਾਂਦਾ। ਤੇ ਪੰਜਾਬ ਦੇ ਲੋਕਾਂ ਨੇ ਇੱਕ ਸਾਲ ਦੇ ਵਿੱਚ 725 ਕਰੋੜ ਰੁਪਈਆ, ਇੱਕ ਸਾਲ 'ਚ 725 ਕਰੋੜ ਰੁਪਈਆ ਕੱਲੇ ਮੈਰਿਜ ਪੈਲਸਾਂ ਦਾ ਕਿਰਾਇਆ ਤਾਰਿਆ। ਜਿਹੜੇ ਪੰਜਾਬ ਦੇ ਮੈਰਿਜ ਪੈਲਸ ਆ, ਕੋਈ ਜਿਹੜਾ ਇੱਕ ਮੇਰੇ ਖਿਆਲ 5-7 ਘੰਟੇ ਦਾ ਵਿਆਹ ਹੁੰਦਾ ਅੱਜ ਕੱਲ੍ਹ, ਕੋਈ ਦਿਨ ਦਾ ਹੋਵੇ ਜਾਂ ਰਾਤ ਦਾ ਹੋਵੇ, ਇਹ ਇਕੱਲੇ ਰੈਂਟ ਦਾ, ਕਿਸੇ ਦਾ ਰੈਂਟ 5 ਲੱਖ ਰੁਪਈਆ, ਕਿਸੇ ਦਾ ਰੈਂਟ 3 ਲੱਖ ਰੁਪਈਆ ਹੁੰਦਾ। ਕੇਟਰਿੰਗ ਦੇ ਪੈਸੇ, ਡੈਕੋਰੇਸ਼ਨ ਦੇ ਪੈਸੇ, ਦਾਰੂ ਦੇ ਪੈਸੇ ਉਹ ਵੱਖਰੇ ਹੁੰਦੇ ਆ, ਇਕੱਲਾ ਕਿਰਾਇਆ। ਤੇ ਇਹ ਪਤਾ ਲੱਗਾ ਜੀ ਕਿ ਪਿਛਲੇ 7 ਸਾਲਾਂ ਦੇ ਵਿੱਚ ਤੇ 5500 ਕਰੋੜ ਰੁਪਈਏ ਦੇ ਕਰੀਬ ਕਰੀਬ ਪੰਜਾਬ ਦੇ ਲੋਕਾਂ ਨੇ ਇਕੱਲਾ ਮੈਰਿਜ ਪੈਲਸਾਂ ਦਾ ਰੈਂਟ ਅਦਾ ਕੀਤਾ। ਹੁਣ ਇਹਦੇ ਵਿੱਚ ਚੋਰੀ ਵੀ ਬਹੁਤ ਹੁੰਦੀ ਆ। ਮੰਨ ਲਓ ਉਦਾਹਰਨ ਦੇ ਤੌਰ ਦੇ ਉੱਤੇ ਤੁਸੀਂ ਜਾਂ ਮੈਂ ਕੋਈ ਮੈਰਿਜ ਪੈਲਸ ਬੁੱਕ ਕਰਾਉਣ ਚਾਹੁੰਦੇ ਆ, ਬੰਦਾ ਕਹਿੰਦਾ ਵੀ ਅਸੀਂ 3 ਲੱਖ ਰੁਪਈਆ ਰੈਂਟ ਲਵਾਂਗੇ ਜੀ। ਉਹਦੇ ਵਿੱਚ ਫਿਰ ਆਪਾਂ ਕਹਿੰਦੇ ਵੀ 500 ਬੰਦਾ ਸਾਡਾ ਮਹਿਮਾਨ ਹੋਊਗਾ, ਕੇਟਰਿੰਗ ਵੀ ਕਰਾਉਣੀ ਆ।
ਹੂੰ ਹੂੰ
ਉਹ ਕਹਿੰਦੇ ਜੀ 3000 ਰੁਪਈਆ ਪਰ ਪਲੇਟ ਲੱਗੂਗਾ, ਜਿਵੇਂ ਨਾਨ ਵੈਜ ਦਾ 3000 ਰੁਪਈਆ ਪਰ ਪਲੇਟ ਲੱਗੂਗਾ ਜਾਂ ਵੈਜ ਆ ਜਿਹੜਾ ਉਹਦਾ 2500 ਰੁਪਈਆ ਪਰ ਪਲੇਟ ਲੱਗੂਗਾ, ਇਸ ਤਰੀਕੇ ਨਾਲ ਹੁੰਦਾ। ਫਿਰ ਉਹ ਕਹਿੰਦੇ ਜੀ ਅਸੀਂ GST ਇਹਦੇ ਤੇ ਇੰਨੇ ਪਰਸੈਂਟ ਪਊਗੀ ਪਰ ਪਲੇਟ ਦੇ ਉੱਤੇ। ਮੈਂ ਇਹ ਗੱਲ ਕਹਿਣਾ, ਜੇ ਤੁਸੀਂ ਇਹ ਗੱਲ ਕਹਿੰਦੇ ਕਿ ਆਪਾਂ GST ਯੂਐਸਟੀ ਨਹੀਂ ਦੇਣੀ, ਆਪਾਂ ਕਿਹੜਾ ਕਿਤੇ ਹਿਸਾਬ ਸ਼ੋਅ ਕਰਨਾ। ਫਿਰ ਉਹ ਕਹਿੰਦੇ ਨੇ ਚਲੋ ਜੀ 500 ਬੰਦਾ ਤੁਹਾਡਾ ਆਉਣਾ, ਚਲੋ 70 ਕੁ ਪਲੇਟਾਂ ਦੇ ਉੱਤੇ ਆਪਾਂ GST ਲਾ ਦਿਆਂਗੇ। ਸਰਕਾਰੀ ਖਜ਼ਾਨੇ 'ਚ 70 ਕੁ ਪਲੇਟਾਂ ਦਾ ਜਾਊਗਾ ਖਰਚਾ, ਜਦ ਕਿ ਬੰਦਾ ਉੱਥੇ 500 ਆਇਆ ਸੀ, 500 ਪਲੇਟ ਦੇ ਪੈਸੇ ਲਏ ਆ। ਟੈਕਸ ਚੋਰੀ ਐਵੇਂ ਵੀ ਹੁੰਦੀ ਆ। ਪੰਜਾਬ ਦੇ ਵਿੱਚ ਕੁੱਲ 5000 ਤੋਂ ਵੱਧ ਮੈਰਿਜ ਪੈਲਸ ਆ ਤੇ ਸਿਰਫ 1000 ਕੁ ਦੇ ਕਰੀਬ ਕਰੀਬ ਆ ਜਿਹੜੇ ਟੈਕਸ ਜਮ੍ਹਾਂ ਕਰਵਾਉਂਦੇ ਆ ਜੀ।
ਹੂੰ ਅੱਛਾ, ਚੰਦੂ ਮਾਜਰਾ ਕਹਿੰਦੇ ਵੀ ਮੈਂ 8 ਤਰੀਕ ਤੋਂ ਬਾਅਦ ਕੋਈ ਖੁਲਾਸੇ ਕਰਨੇ ਆ ਵੱਡੇ। 8 ਤਰੀਕ ਤੱਕ ਕਿਉਂ ਉਹ ਰੁਕ ਰਹੇ ਨੇ?
ਉਹ ਕਹਿੰਦੇ ਜੀ 8 ਤਰੀਕ ਤੱਕ ਨਾ ਜਿਹੜੀ ਮੇਰੀ ਇਸ ਵੇਲੇ ਧਾਰਮਿਕ ਸਜ਼ਾ ਵੀ ਸਾਨੂੰ ਲਾਈ ਹੋਈ ਆ, ਉਹ ਕਹਿੰਦੇ ਵੀ ਇਹ 8 ਤਰੀਕ ਤੱਕ ਜਿਹੜੀ ਸਮਾਪਤ ਹੋ ਜਾਣੀ ਆ। ਅੱਜ ਉਹਨਾਂ ਨੇ ਜਿਹੜੀ ਧਾਰਮਿਕ ਸਜ਼ਾ ਦਾ ਭੁਗਤਾਨ ਕਰ ਰਹੇ ਸੀਗੇ, ਭਾਂਡੇ ਮਾਂਜੇ ਉਹਨਾਂ ਨੇ, ਪਰ ਉਹਨਾਂ ਨੇ ਕਿਹਾ ਜੀ ਕਿ ਮੈਂ 8 ਤਰੀਕ ਤੋਂ ਬਾਅਦ ਤੇ ਵੱਡੇ ਖੁਲਾਸੇ ਕਰੂੰਗਾ ਵੀ ਭਾਈ ਮੇਰੇ ਨਾਲ ਜਿਹੜੇ ਇਲਜ਼ਾਮ ਜੁੜੇ ਆ ਉਹਦਾ ਅਰਥ ਕੀ ਆ ਤੇ ਮੈਂ ਕਦੇ ਵੀ ਇਹੋ ਜਿਹਾ ਕੁਝ ਕੀਤਾ ਨਹੀਂ। ਉਹ ਕਹਿੰਦੇ ਮੈਂ ਸਬੂਤਾਂ ਤੱਥਾਂ ਸਮੇਤ ਸਾਰੀ ਗੱਲ ਕਰੂੰਗਾ ਜੀ।
ਕਿਉਂਕਿ ਮੇਰਾ ਖਿਆਲ ਹੈ ਇੱਕੋ ਇੱਕ ਵਿਅਕਤੀ ਸਨ ਜਿਨ੍ਹਾਂ ਨੇ ਜਥੇਦਾਰ ਸਾਹਿਬ ਸਾਹਮਣੇ ਅੱਤੜ ਫੱਤੜ ਕੀਤੀ ਹੈ ਤੇ ਮੇਰਾ ਖਿਆਲ ਹੈ ਕਹਿ ਰਹੇ ਸਨ ਮੈਂ ਨਹੀਂ ਕੀਤਾ, ਮੈਂ ਨਹੀਂ ਕੀਤਾ।
ਬਿਲਕੁਲ ਜੀ ਬਿਲਕੁਲ, ਇਹਨਾਂ ਦੇ ਵੱਲੋਂ ਇਹ ਗੱਲ ਕਹੀ ਜਾ ਰਹੀ ਸੀ ਕਿ ਮੈਂ ਇਸ ਮਾਮਲੇ ਦੇ ਵਿੱਚ ਕਿ ਡੇਰਾ ਮੁਖੀ ਨੂੰ ਮਾਫੀ ਦੇਣ ਦੇ ਮਾਮਲੇ ਦੇ ਵਿੱਚ ਮੈਂ ਕਦੇ ਵੀ ਹਮਾਇਤ ਵਾਲਾ ਬਿਆਨ ਨਹੀਂ ਜਾਰੀ ਕੀਤਾ। ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਅਕਾਲ ਤਖਤ ਸਾਹਿਬ ਦੀ ਫਸੀਲ ਦੇ ਉੱਤੇ ਅਖਬਾਰ ਦੀ ਕਟਿੰਗ ਪੜ੍ਹ ਕੇ ਸੁਣਾਤੀ। ਉਸ ਤੋਂ ਬਾਅਦ ਵੀ ਇਹ ਕਹਿੰਦੇ ਵੀ ਮੈਂ ਨਹੀਂ ਇਹ ਕੀਤਾ। ਫਿਰ ਜਥੇਦਾਰ ਸਾਹਿਬਾਨ ਨੇ ਗੱਲ ਕਹੀ ਕਿ ਮਾਈਕ ਫੜੋ ਤੇ ਪਿੱਛੋਂ ਚੱਲ ਕੇ ਆਓ ਤੇ ਸਾਰੀ ਸੰਗਤ ਨੂੰ ਕਹੋ ਮੈਂ ਨਹੀਂ ਕੀਤਾ, ਮੈਂ ਨਹੀਂ ਕੀਤਾ, ਮੈਂ ਨਹੀਂ ਕੀਤਾ। ਫਿਰ ਇਹ ਬੋਲੇ ਵੀ ਆ, ਪਰ ਉਹਨਾਂ ਨੂੰ ਉਸ ਤੋਂ ਬਾਅਦ ਸਜ਼ਾ ਲੱਗੀ ਆ। ਹੁਣ ਇਹਨਾਂ ਨੇ ਕਿਹਾ ਜੀ ਕਿ ਮੈਂ ਖੁਲਾਸੇ ਕਰੂੰਗਾ ਜੀ।
ਅੱਛਾ, ਇਹ ਜਿਹੜਾ BRTS project ਕੀ ਹੈ ਜੀ?
ਸਿੰਘ ਸਾਹਿਬ, ਜਦੋਂ ਆਪਾਂ ਨਾ ਅੰਮ੍ਰਿਤਸਰ ਦੇ ਵਿੱਚ ਜਾਂਦੇ ਆ ਤਾਂ ਉਦੋਂ ਜਦੋਂ ਆਪਾਂ ਗੋਲਡਨ ਗੇਟ ਦੇ ਵਿੱਚ ਦਾਖਲ ਹੁੰਦੇ ਆ, ਸ਼ਹਿਰ ਦੇ ਵਿੱਚ ਦਾਖਲ ਹੁੰਦੇ ਤਾਂ ਸੜਕ ਦੇ ਵਿਚਾਲੇ ਜੰਗਲੇ ਜਿਹੇ ਲੱਗੇ ਹੋਏ ਆ ਉਹ ਜਿਹੜੀ ਸੜਕ ਖੱਬੇ ਸੱਜੇ ਆ ਜਿਹੜੀ, ਉਹਦੇ ਵਿਚਾਲੇ ਜੰਗਲੇ ਜਿਹੇ ਗ੍ਰਿਲ ਲੱਗੀ ਹੋਈ ਆ।
ਜੀ।
ਇਹ ਅਸਲ ਦੇ ਵਿੱਚ BRTC project ਸੀਗਾ, ਬੱਸ ਰੈਪਿਡ ਟ੍ਰਾਂਜ਼ਿਟ ਸਿਸਟਮ।
ਅੱਛਾ।
ਇਹਦੇ ਵਿੱਚ ਨਾ ਜਿਹੜੀ ਲੋਕਲ ਬੱਸ ਆ ਜਿਹੜੀ ਉਹ ਜਾਂਦੀ ਸੀਗੀ ਵੀ ਭਾਈ ਇਹਨੂੰ ਕੋਈ ਟ੍ਰੈਫਿਕ ਦਾ ਸਾਹਮਣਾ ਨਾ ਕਰਨਾ ਪਵੇ, ਸਿਰਫ ਇਹ ਸ਼ਹਿਰ ਦੇ ਵਿੱਚ ਵਿੱਚ ਰਹਿੰਦੀ ਆ। ਇਹਦਾ ਮਤਲਬ ਸ਼ੁਰੂਆਤ ਇਹਦੀ ਇਹ ਕੀਤੀ ਸੀ ਅਕਾਲੀ ਦਲ ਦੇ ਸਰਕਾਰ ਦੇ ਵਿੱਚ ਵੀ ਸ਼ਹਿਰ ਦੇ ਵਿੱਚ ਟ੍ਰੈਫਿਕ ਘੱਟ ਹੋਵੇ। ਮੰਨ ਲਓ ਮੈਂ ਉੱਥੋਂ ਦਾ ਵਸਨੀਕ ਹੋਵਾਂ, ਮੈਂ ਆਪਣੀ ਗੱਡੀ, ਮੈਂ ਆਪਣਾ ਮੋਟਰਸਾਈਕਲ ਨਾ ਲੈ ਕੇ ਆਵਾਂ, ਜਦੋਂ ਬੱਸ ਨੇ ਛੇਤੀ ਛੇਤੀ ਪਹੁੰਚ ਜਾਣਾ, ਉਹਨੂੰ ਕੋਈ ਟ੍ਰੈਫਿਕ ਦੀ ਸਮੱਸਿਆ ਹੀ ਨਹੀਂ, ਇਕੱਲਾ ਜੰਗਲਾ ਜਿਹਾ ਲੱਗਾ ਇਸ ਬੱਸ ਦੇ ਲੰਘਣ ਵਾਸਤੇ। ਪਰ ਇਹ ਬਾਅਦ ਦੇ ਵਿੱਚ ਪ੍ਰੋਜੈਕਟ 1.5-2 ਸਾਲ ਪਹਿਲਾਂ ਬੰਦ ਹੋ ਗਿਆ ਸੀਗਾ। ਲੋਕਾਂ ਨੇ ਮੰਗ ਕੀਤੀ ਸੀ। ਹੁਣ ਪੰਜਾਬ ਦੀ ਸਰਕਾਰ ਨੇ ਗੱਲ ਕਹੀ ਹੈ ਕਿ ਇਹਨੂੰ ਦੁਬਾਰਾ ਸ਼ੁਰੂ ਕਰਨ ਲੱਗੇ ਆ। ਕੁਲਦੀਪ ਸਿੰਘ ਧਾਲੀਵਾਲ ਜਿਹੜੇ ਪੰਜਾਬ ਦੇ ਕੈਬਨਿਟ ਮੰਤਰੀ ਆ, ਉਹਨਾਂ ਨੇ ਅੱਜ ਇਸ ਗੱਲ ਦਾ ਐਲਾਨ ਕੀਤਾ ਕਿ ਦੁਬਾਰਾ ਸ਼ੁਰੂ ਕਰਨ ਲੱਗੇ। ਉਹਨਾਂ ਨੇ ਕਿਹਾ ਜਿਹੜੀ ਕੰਪਨੀ ਦੇ ਕੋਲੇ ਇਹਦਾ ਕੰਮ ਸੀਗਾ ਉਹ ਕਹਿੰਦੇ ਜੀ ਭੱਜ ਗਈ ਪਹਿਲਾਂ, ਤੇ ਹੁਣ ਅਸੀਂ ਇਹਦੀ ਦੁਬਾਰਾ ਸ਼ੁਰੂਆਤ ਕਰਾਂਗੇ ਜੀ।
ਜਿਨ੍ਹਾਂ ਨੇ ਆਪਣੇ ਬਚਾਇਆ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ, ਉਹਨਾਂ ਪੁਲਿਸ ਅਫਸਰਾਂ ਨੂੰ ਮੇਰਾ ਖਿਆਲ ਧੰਨਵਾਦ ਕੀਤਾ ਉਹਨਾਂ ਨੇ, ਉਹਨਾਂ ਦੇ ਗਲ ਲੱਗ ਕੇ ਰੋਏ ਵੀ ਆ ਸੁਖਬੀਰ ਸਿੰਘ ਬਾਦਲ।
ਬਿਲਕੁਲ ਜੀ ਬਿਲਕੁਲ, ਸੁਖਬੀਰ ਸਿੰਘ ਬਾਦਲ ਹੋਰਾਂ ਨੇ ਗੱਲ ਕਹੀ ਆ ਕਿ ਮੈਂ ASI Hira Singh ਤੇ ASI Jasvir Singh, ਜਿਨ੍ਹਾਂ ਨੇ ਕਿ ਮੇਰੇ ਉੱਤੇ ਜਦੋਂ ਗੋਲੀ ਚੱਲੀ ਸੀਗੀ ਉਹ ਚੌੜਾ ਹੋਰਾਂ ਨੇ ਚਲਾਈ ਤੇ ਉਹ ਕਹਿੰਦੇ ਜੀ ਮੂਹਰੇ ਆ ਕੇ ਇਹਨਾਂ ਨੇ ਉਹਨੂੰ ਰੋਕਿਆ ਤੇ ਉਹਨੂੰ ਪਰੇ ਕਰਤਾ ਧੱਕ ਕੇ, ਜਿਹਦੇ ਕਰਕੇ ਮੇਰੀ ਜਾਨ ਬਚੀ ਆ। ਉਹਨਾਂ ਨੇ ਕਿਹਾ ਜੀ ਕਿ ਮੈਂ ਤੁਹਾਡਾ ਹਮੇਸ਼ਾ ਰਿਣੀ ਰਹੂੰਗਾ, ਸਾਡਾ ਪਰਿਵਾਰ ਹਮੇਸ਼ਾ ਰਿਣੀ ਰਹੂਗਾ। ਸੁਖਬੀਰ ਬਾਦਲ ਨੇ ਕਿਹਾ ਜੀ ਕਿ ਇਹ ਜਿਹੜੇ ਬੰਦੇ ਆ ਇਹ 24 ਸਾਲ ਤੋਂ ਬਾਦਲ ਪਰਿਵਾਰ ਦੇ ਨਾਲ ਹੈਗੇ ਆ, ਹੁਣ ਵੀ ਕਹਿੰਦੇ ਵੀ ਇਹ ਡਿਊਟੀ ਦੇ ਉੱਤੇ ਇੱਥੇ ਸੀਗੇ ਤਾਇਨਾਤ। ਇਹਨਾਂ ਨੇ ਧੰਨਵਾਦ ਕੀਤਾ ਵੀ ਤੁਸੀਂ ਮੇਰੀ ਜ਼ਿੰਦਗੀ ਬਚਾਈ ਹੈ ਜੀ।
ਅੱਛਾ, ਕਰਤਾਰਪੁਰ ਸਾਹਿਬ ਵਿਖੇ ਜਿਹੜੇ ਜਾਣ ਵਾਲੇ ਸ਼ਰਧਾਲੂ ਨੇ ਉਹਨਾਂ ਦੇ ਬਾਰੇ ਦੱਸੋ ਕੀ ਖਬਰਾਂ ਆ ਰਹੀਆਂ?
ਦੇਖੋ, ਕਰਤਾਰਪੁਰ ਸਾਹਿਬ ਜਦੋਂ ਆਪਾਂ ਜਾਣਾ ਹੁੰਦਾ ਨਾ ਥਿੰਦ ਸਾਹਿਬ, ਉਹ ਆਪਾਂ ਆਨਲਾਈਨ ਹੈ ਨਾ ਜਿਹੜੀ ਬੁਕਿੰਗ ਕਰਵਾਉਂਦੇ ਆ, ਆਪਦੀ ਆਨਲਾਈਨ ਬੁਕਿੰਗ ਕਰਾਉਂਦੇ ਆ, ਫਿਰ ਆਪਾਂ ਉੱਥੇ ਪਾਸਪੋਰਟ ਨੰਬਰ ਦੇ ਦਿੰਦੇ ਆ ਆਪਣਾ, ਉੱਥੇ ਸਾਰਾ ਆਧਾਰ ਕਾਰਡ ਲੱਗ ਜਾਂਦਾ ਜਾਂ ਹੋਰ ਜਿਹੜੀ ਵੀ ਆਪਣੇ ਕੋਲੇ ਹੈਗਾ ਜੀ ਪਛਾਣ ਪੱਤਰ ਉਹ ਲੱਗ ਜਾਂਦੇ ਆ। ਫਿਰ ਆਪਾਂ ਤਰੀਕ ਦੀ ਚੋਣ ਕਰਦੇ ਹਾਂ ਕਿ ਮੈਂ ਕਿੰਨੀ ਤਰੀਕ ਨੂੰ ਜਾਣਾ ਚਾਹੁੰਦਾ। ਬਹੁਤ ਨਾ ਤਰੀਕਾਂ ਜਿਹੜੀਆਂ ਇਉਂ ਨਹੀਂ ਕਿ ਜੇ ਮੈਂ ਅੱਜ ਹੁਣ ਇਸ ਵੇਲੇ ਉਹਨੂੰ ਫਾਰਮ ਨੂੰ ਫਿਲ ਕਰਾਂ ਤੇ ਮੈਂ ਕੱਲ੍ਹ ਨੂੰ ਜਾਣਾ ਚਾਹੁੰਦਾ ਹੋਵਾਂ ਜਾਂ ਮੈਂ ਪਰਸੋਂ ਜਾਣਾ ਚਾਹੁੰਦਾ ਹੋਵਾਂ, ਇਵੇਂ ਨਹੀਂ ਹੁੰਦਾ। ਉਹ 15-20 ਦਿਨ 30 ਦਿਨ ਅੱਗੇ ਦੀ ਤਰੀਕ ਮਿਲਦੀ ਹੈ, ਕਿਉਂਕਿ ਉਹ ਬਾਕੀ ਤਰੀਕਾਂ ਫੁੱਲ ਹੋ ਜਾਂਦੀਆਂ। 20 ਦਸੰਬਰ ਤੋਂ ਲੈ ਕੇ 30 ਦਸੰਬਰ ਤੱਕ ਤੁਹਾਨੂੰ ਕੋਈ ਤਰੀਕ ਹੀ ਨਹੀਂ ਮਿਲ ਰਹੀ, ਸਾਰੀਆਂ ਭਰੀਆਂ ਹੋਈਆਂ। ਹੁਣ ਇਸ ਗੱਲ ਦੇ ਉੱਤੇ ਲੋਕ ਇਤਰਾਜ਼ ਕਰਦੇ ਆ ਵੀ NRI ਭੈਣਾਂ ਵੀਰਾਂ ਨੇ ਆ ਰਹੇ ਆ, ਹੋਰ ਲੋਕਾਂ ਨੂੰ ਛੁੱਟੀਆਂ ਹੋ ਰਹੀਆਂ, ਉਹ ਕਹਿੰਦੇ ਜੀ ਆਪਾਂ ਇਹਨਾਂ 10-20 ਦਿਨਾਂ ਦੇ ਵਿੱਚ ਜਾ ਕੇ ਆਉਂਦੇ ਆ, ਪਰ ਕੋਈ ਤਰੀਕ ਇਹਦੇ ਵਿੱਚ ਮਿਲ ਨਹੀਂ ਰਹੀ।
ਤੇ ਬਾਕੀ ਟਹਿਣਾ ਜੀ, ਮੌਸਮ ਕਿਹੋ ਜਿਹਾ ਪੰਜਾਬ ਦਾ?
ਪੰਜਾਬ ਦੇ ਵਿੱਚ ਜੀ 8 ਤਰੀਕ ਤੋਂ ਬਾਅਦ ਮੀਂਹ ਪੈਣ ਦੀ ਭਵਿੱਖਬਾਣੀ ਕੀਤੀ ਗਈ, ਜਿੱਦਾਂ ਕਿ ਮੈਂ ਹੁਣ ਪੜ੍ਹ ਕੇ ਹਟਿਆ। ਕਹਿੰਦੇ ਅੱਧੇ ਪੰਜਾਬ ਦੇ ਵਿੱਚ ਮੀਂਹ ਪੈਣ ਦੀ ਪੂਰੀ ਪੂਰੀ ਆਸ ਹੈਗੀ ਆ 8 ਤਰੀਕ ਤੋਂ ਬਾਅਦ। ਤੇ ਪੰਜਾਬ ਦੇ ਵਿੱਚ ਠੰਡ ਥੋੜ੍ਹੀ ਜਿਹੀ ਵੱਧ ਗਈ ਆ, ਪਹਾੜੀ ਖੇਤਰ ਦੇ ਵਿੱਚ ਬਰਫ਼ਬਾਰੀ ਹੋਈ ਆ, ਜਿਹਦੇ ਕਰਕੇ ਪੰਜਾਬ ਦੇ ਵਿੱਚ ਉਹਦਾ ਅਸਰ ਦੇਖਣ ਨੂੰ ਮਿਲ ਰਿਹਾ ਹੈ ਜੀ।
Swarn Singh Tehna ਜੀ, ਬਹੁਤ ਮਿਹਰਬਾਨੀ, ਸ਼ੁਕਰੀਆ।
ਬੜੀ ਮਿਹਰਬਾਨੀ ਜੀ, ਬਹੁਤ ਧੰਨਵਾਦ।
ਕੁਝ ਹੋਰ ਹੈ।
Red FM.